ਜੇ ਪੰਜਾਬ ਅੱਜ ਕਣਕ ਬੀਜਣੀ ਜਾਂ ਝੋਨਾ ਬੀਜਣਾ ਬੰਦ ਕਰ ਦੇ ਤਾਂ ਕੀ ਤੁਹਾਨੂੰ ਲੱਗਦਾ ਕਿ ਮੁਲਕ ਦੇ ਵਿੱਚ ਅਕਾਲ ਪੈ ਜਾਏਗਾ?
ਅਸੀਂ ਸੋਚਣਾ ਵੀ ਨਹੀਂ ਚਾਹੁੰਦੇ, ਅਸੀਂ ਸੁਪਨੇ 'ਚ ਵੀ ਨਹੀਂ ਲੈਣਾ ਚਾਹੁੰਦੇ। ਸਭ ਤੋਂ ਵੱਡਾ ਨੈਸ਼ਨਲਿਸਟ ਪੰਜਾਬ ਹੈ, ਕਦੇ ਇਸ ਗੱਲ ਬਾਰੇ ਸੋਚ ਨਹੀਂ ਸਕਦਾ, ਸੁਪਨਾ ਨਹੀਂ ਆ ਸਕਦਾ ਸਾਨੂੰ। ਜ਼ਰੂਰ ਕਿਸੇ ਨੂੰ,
ਨਹੀਂ, ਜੇ ਸਰਕਾਰਾਂ ਇਹ ਕਹਿੰਦੀ ਹੈ ਕਿ ਸਾਨੂੰ ਲੋੜ ਹੀ ਨਹੀਂ, ਫਿਰ
ਸਰਕਾਰ ਨੂੰ ਸਭ ਪਤਾ।
ਹੂੰ
ਉਹ ਗੱਲ ਵੱਖਰੀ ਹੈ ਕਿ ਜਦੋਂ ਸਾਡੀ ਕਿਸਾਨੀ ਦਾ ਨੁਕਸਾਨ ਹੋ ਜਾਵੇ ਤੇ ਸਾਨੂੰ ਗਰਦੌਰੀਆਂ ਕਰਨ ਭੇਜ ਦਿੰਦੇ ਨੇ ਵੀ ਤੇਰਾਂ ਸੌ ਪਟਵਾਰੀ ਜਿਹੜਾ ਹੈਗਾ ਸਾਰੇ ਪੰਜਾਬ ਦਾ ਕਰ ਆਏਗਾ ਗਰਦੌਰੀ ਜਾ ਕੇ।
ਹੂੰ ਉਹ ਲਾ ਦੋ। ਹੂੰ ਹੂੰ ਉਦੋਂ ਸੈਟਲਾਈਟ ਨਜ਼ਰ ਆਉਂਦਾ।
ਲੇਕਿਨ ਜਿੱਦਣ ਅੱਗ ਲੱਗਦੀ ਹੈ, ਉਦਣ ਸੈਟਲਾਈਟ ਦੀ ਇਮੇਜ ਸ਼ਾਮੀ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਪੇਸ਼ ਹੋ ਜਾਂਦੀ ਹੈ। ਉਸੇ ਵੇਲੇ ਜਿਪਸੀਆਂ ਭੱਜਦੀਆਂ ਨੇ, ਜਾਓ ਪਰਚਾ ਦੇ ਦਿਓ, ਪਰਚਾ ਦੇ ਕੇ ਨਾਲ ਜੁਰਮਾਨਾ ਕਰ ਦਿਓ। ਪੋਲੂਸ਼ਨ ਵਾਲੇ ਭੱਜੇ ਫਿਰਦੇ ਹੁੰਦੇ ਨੇ, ਡੀਸੀ ਸਾਹਿਬ ਸ਼ਾਮ ਨੂੰ ਮੀਟਿੰਗ ਲੈ ਕੇ ਚੀਫ ਸੈਕਟਰੀ ਨੂੰ ਖਬਰ ਭੇਜਦੇ ਨੇ। ਲੇਕਿਨ ਹੁਣ ਇੱਥੇ ਗੱਲ ਕਰੋ, ਅੱਜ ਦਿੱਲੀ ਦਾ ਚਾਰ ਸੌ ਏ ਕਿਊ ਆਈ ਕਿਉਂ ਪਾਸ ਹੋਇਆ?
ਹੁਣ ਕਿਹੜਾ ਪਰਾਲੀਆਂ ਨੂੰ ਅੱਗ ਲੱਗੀ ਪਈ ਆ?
ਪੰਜਾਬ 'ਚ ਸਤਵੰਜਾ ਸੌ ਪਰਚਾ ਦਿੱਤਾ ਤੁਸੀਂ, ਸਤਵੰਜਾ ਸੌ ਪਰਚਾ, ਇਹਦੇ ਲਗਭਗ ਤੁਸੀਂ ਲਾਲ ਐਂਟਰੀਆਂ ਕਰਤੀਆਂ ਮਾਲ ਮਹਿਕਮੇ ਦੇ ਵਿੱਚ।
ਹੂੰ ਹੂੰ
ਉਹਦੇ ਨਾਲ ਜੁਰਮਾਨਾ ਦੋ ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਨੂੰ ਹੋ ਗਿਆ।
ਹੂੰ
ਕਿਉਂ ਜੀ? ਤੂੰ ਅੱਗ ਲਾਇਆ, ਤੇਰਾ ਪੋਲੂਸ਼ਨ ਤੇ ਧੂੰਆਂ ਜਹਾਜ਼ ਤੇ ਚੜ੍ਹ ਕੇ ਦਿੱਲੀ ਪਹੁੰਚ ਗਿਆ। ਰਸਤੇ 'ਚ ਨਹੀਂ ਨਾ ਕਿਤੇ ਕੁਰੂਕਸ਼ੇਤਰ, ਅੰਬਾਲਾ, ਪਾਣੀਪਤ, ਸੋਨੀਪਤ ਕਿਤੇ ਨਹੀਂ ਗਿਆ।
ਕਿਤੇ ਵੀ ਨਹੀਂ।
ਵਾਇਆ ਬਠਿੰਡਾ ਹੈਲੀਕਾਪਟਰ ਤੇ ਚੜਿਆ ਸੀਗਾ, ਉਹ ਵਾਇਆ ਰੋਹਤਕ ਗਿਆ, ਕਿਤੇ ਨਹੀਂ ਮਿਲਿਆ।
ਹੂੰ
ਲੇਕਿਨ ਅੱਜ ਸੁਪਰੀਮ ਕੋਰਟ ਨੇ ਇੰਟਰਵੀਨ ਜਦੋਂ ਕੀਤਾ, ਕਿਸੇ ਨੇ ਅੱਜ ਦਿੱਲੀ 'ਚ ਪੁੱਛਿਆ ਬਈ ਅੱਜ ਚਾਰ ਸੌ ਏ ਕਿਊ ਆਈ ਕਿਉਂ ਹੋਇਆ ਜਦੋਂ ਢਾਈ ਮਹੀਨੇ ਪਹਿਲਾਂ ਦੀ ਪਰਾਲੀ ਬੰਦ ਹੋ ਗਈ ਹੈ?
ਕਿਉਂ ਆ?